ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਬਜ਼ੀ ਵੇਚ ਕੇ ਘਰ ਵਾਪਸ ਆ ਰਹੇ ਦੋ ਵਿਅਕਤੀਆਂ ਦੇ ਨਾਲ ਲੁੱਟ-ਖੋਹ ਦੀ ਵਾਰਦਾਤ ਹੋਈ ਹੈ। ਇੰਨਾ ਹੀ ਨਹੀਂ, ਲੁਟੇਰਿਆਂ ਵੱਲੋਂ ਇਹਨਾਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਏ ਵਿਅਕਤੀਆਂ ਨੇ ਦੱਸਿਆ ਕਿ ਉਹ ਸਬਜ਼ੀ ਵੇਚ ਕੇ ਘਰ ਵਾਪਸ ਜਾ ਰਹੇ ਸੀ ਤਾਂ ਰਾਸਤੇ ਦੇ ਵਿੱਚ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਦੀ ਜੇਬ ਦੇ ਵਿੱਚੋਂ 5000 ਰੁਪਏ ਦੀ ਨਕਦੀ ਵੀ ਲੁਟੇਰਿਆਂ ਵੱਲੋਂ ਲੁੱਟ ਲਈ ਗਈ, ਜਿਸ ਤੋਂ ਬਾਅਦ ਉਹ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਹੈ ਅਤੇ ਕਾਰਵਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਧੋਬੀ ਘਾਟ।
ਜੀ ਸਰ, ਕੀ ਗੱਲ ਕੀ ਹੋਈ ਹੈ?
ਇਹ ਬੰਦੇ ਆਪਣਾ ਕੰਮ ਕਰਦੇ ਨੇ, ਸਬਜ਼ੀ ਵੇਚਣ ਜਾਂਦੇ ਨੇ ਲਾਧੂਕਾ। ਇਹ ਸਬਜ਼ੀ ਵੇਚ ਕੇ ਆ ਰਹੇ ਸੀ, 9:30 ਦਾ ਟਾਈਮ ਸੀ। ਆਹ ਜੱਟ ਵਾਲੇ ਮੋੜ ਤੇ ਇਹਨਾਂ ਨੂੰ ਬੰਦੇ ਪਏ ਨੇ ਚਾਰ ਪੰਜ ਜਣੇ ਤੇ ਨਾਲੇ ਸੱਟਾਂ ਮਾਰੀਆਂ, ਨਾਲੇ ਪੈਸੇ ਖੋਹ ਕੇ ਲੈ ਗਏ ਨੇ।
ਜੀ, ਕਿੰਨੇ ਕੁ ਪੈਸੇ ਹੈਗੇ ਸੀਗੇ?
ਇਹਨਾਂ ਕੋਲ 5000 ਰੁਪਏ ਹੈਗਾ ਸੀ।
ਜੀ, ਕੀ ਮੰਗ ਕੀ ਕਰਦੇ ਹੋ, ਕੀ ਕਹਿਣਾ ਚਾਹੋ?
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਯਾਰ ਜੀ, ਗਰੀਬ ਬੰਦੇ ਨੇ, ਦਿਹਾੜੀ ਕਰਦੇ ਨੇ ਵਿਚਾਰੇ।
ਜੀ।
ਸੱਟਾਂ ਮਾਰ ਗਏ ਨੇ, ਪੈਸੇ ਵਿਚਾਰੇ ਦੇ ਨਾਲ ਖੋਹ ਕੇ ਲੈ ਗਏ ਨੇ।
ਜੀ, ਇੰਨੀ ਵਾਰਦਾਤਾਂ ਹੁੰਦੀਆਂ ਪਈਆਂ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ ਸਾਨੂੰ ਤਾਂ ਬਸ।
ਜੀ, ਇਹ ਤੁਹਾਡੇ ਉਹ ਕੰਮ ਕਰਦੇ ਨੇ?
ਹਾਂਜੀ।
ਜੀ, ਕਿੰਨੇ ਸਾਲਾਂ ਤੋਂ ਕੰਮ ਕਰਦੇ ਆ ਰਹੇ?
ਹੋ ਗਏ 4-5 ਸਾਲ।
ਅੰਕਲ, ਕੀ ਨਾਂ ਤੁਹਾਡਾ?
ਜਗਜੀਵਨ ਸਿੰਘ।
ਹਾਂਜੀ?
ਜਗਜੀਵਨ।
ਕਿੱਥੇ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ।
ਕੀ ਗੱਲ ਜੀ, ਕੀ ਗੱਲ ਕੀ ਹੋਈ ਸੀ?
ਰਸਮ ਕਲੋਨੀ। ਬਸ ਸਬਜ਼ੀ ਵੇਚਣ ਦਾ ਕੰਮ ਕਰਨੇ, ਸਬਜ਼ੀ ਵੇਚ ਕੇ ਆਉਂਦੇ ਪਏ ਲਾਧੂਕਾ ਤੋਂ।
ਜੀ।
ਤੇ ਲਾਲੋ ਵਾਲੀ ਮੋੜ ਤੇ ਆਏ ਨਹਿਰ ਤੇ। ਉੱਥੋਂ ਬਾਅਦ ਅਚਾਨਚੱਕ ਹੀ ਅੱਗੋਂ ਨਿਕਲੇ ਨੇ ਬੰਦੇ, ਪੱਥਰ ਮਾਰੇ ਨੇ। ਪੱਥਰ ਮਾਰੇ ਆ ਤੇ ਟੈਂਪੂ ਬੰਦ ਹੋ ਗਿਆ ਹੈ ਤੇ ਖਿੱਚ ਕੇ ਥੱਲੇ ਲੈ ਗਏ। ਜੇਬ 'ਚ ਪੈਸੇ ਹੈਗੇ ਸੀ 5000 ਰੁਪਈਆ, ਉਹ ਲੈ ਕੇ ਕੱਢ ਕੇ।
ਕਿੰਨੇ ਜਣੇ ਸੀਗੇ ਉਹ?
ਹੈਗੇ ਚਾਰ ਪੰਜ ਜਣੇ।
ਕਿੰਦੇ ਤੇ ਹੈਗੇ ਸੀਗੇ?
ਬਸ ਥੱਲੇ ਲੁਕੇ ਝਾੜੀਆਂ 'ਚ।
ਕੀ ਹੈਗਾ ਸੀ ਉਹਨਾਂ ਕੋਲ? ਕੀ ਮਾਰਿਆ ਕੀ ਤੁਹਾਡੇ?
ਪਹਿਲਾਂ ਪੱਥਰ ਮਾਰੇ ਨੇ, ਬਾਅਦ 'ਚ ਕੋਈ ਦਸ ਦੁਸਤੇ ਮਾਰੇ ਨੇ।
ਹੂੰ।
ਕਿਰਚਾ ਕੁਰਚਾ ਹੈਗੀ ਸੀ।
ਅੱਛਾ, ਕਿਰਚਾਂ ਵੀ ਸੀ ਉਹਨਾਂ ਕੋਲ। ਜੀ। ਅੱਛਾ, ਕਿੰਨੇ ਪੈਸੇ ਖੋਏ ਨੇ ਉਹਨਾਂ ਨੇ?
ਕਿ 5000 ਰੁਪਏ ਹੈਗਾ ਸੀ।
ਅੱਛਾ, ਤੇ ਕੀ ਖੋਏ ਕਿਵੇਂ, ਕਿੱਥੇ ਖੋਏ ਸੀਗੇ?
ਇੱਥੇ ਆ ਜੇਬ 'ਚ ਹੈਗੇ ਸੀ, ਇੱਥੇ ਪਾਏ ਹੋਏ ਸੀ। ਲਾਧੂਕਾ ਤਾਂ ਬਸ ਸਾਂਭ ਕੇ ਸੌਦਾ ਹੁੰਦੇ ਪਏ ਸੀ। ਤੇ ਜੇਬ 'ਚ ਪਾਏ ਸੀ ਜੀ। ਪਹਿਲਾਂ ਪੱਥਰ ਮਾਰੇ ਨੇ, ਟੈਂਪੂ ਬੰਦ ਹੋ ਗਿਆ ਹੈ। ਬੰਦ ਹੋਣ ਨਾਲ ਖਿੱਚ ਕੇ ਥੱਲੇ ਲੈ ਗਏ ਸੜਕ ਤੋਂ।
ਜੀ।
ਥੱਲੇ ਖਿੱਚ ਕੇ ਜਾ ਕੇ।
ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਦੋ ਜਣੇ, ਮੈਂ, ਬਾਬਾ।
ਅੱਛਾ, ਤੁਸੀਂ ਦੋ ਜਣੇ ਸੀਗੇ। ਤੇ ਹੁਣ ਤੁਸੀਂ ਕੋਈ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਨਹੀਂ, ਕੋਈ ਨਹੀਂ।
ਹਜੇ ਕੰਪਲੇਂਟ ਨਹੀਂ ਕੀਤੀ?
ਨਹੀਂ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ? ਕੀ ਮੰਗ ਕੀ ਕਰਦੇ ਹੋ?
ਮੰਗਾਂ ਦੀ ਮੰਗ ਕਰੀਏ ਹੁਣ।
ਜੀ।
ਇਹ ਤਾਂ ਉਹਨਾਂ ਬੰਦੇ ਫੜੇ ਜਾਣ।
ਜੀ, ਬੰਦੇ ਫੜੇ ਜਾਣ ਨੇ।
ਹਾਂਜੀ।
ਵਾਰਦਾਤਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਵਾਰਦਾਤ ਹੋ ਰਹੀ ਹੈ ਬਹੁਤ ਜ਼ਿਆਦਾ।
ਕਿੰਨੇ ਵਜੇ ਦੀ ਗੱਲ ਹੈਗੀ ਹੈ?
9:30 ਵਜੇ ਦੀ।
ਰਾਤ 9:30 ਵਜੇ ਦੀ।
ਹਾਂਜੀ।
ਠੀਕ।
ਹਾਂਜੀ, ਕੀ ਨਾਮ ਹੈ ਬਾਬਾ ਜੀ ਤੁਹਾਡਾ?
ਹਾਂ, ਮੇਰਾ ਬਲਦੇਵ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਹੱਲਾ ਆਨੰਦਪੁਰ ਦੇ।
ਆਨੰਦਪੁਰ ਮਹੱਲੇ ਦੇ?
ਹਾਂਜੀ।
ਕੀ ਗੱਲ ਕੀ ਹੋਈ ਸੀ ਬਾਬਾ ਜੀ?
ਗੱਲ ਅਸੀਂ ਇਹ ਨਾ ਵੀ ਵੇਚਦੇ, ਸਬਜ਼ੀ ਵੇਚਣ ਦਾ ਕੰਮ ਕਰਦੇ ਅਸੀਂ ਜੀ।
ਜੀ।
ਤੇ ਦਿਹਾੜੀ ਕਰੀਦਾ ਜੀ ਅਸੀਂ। ਤੇ ਅਸੀਂ ਉਦੋਂ ਸਬਜ਼ੀ ਵੇਚ ਕੇ ਵਿਹਲੇ ਹੋ ਕੇ ਤੇ ਅਸੀਂ ਆਉਂਦੇ ਪਏ ਸੀਗੇ। ਤੇ ਚਾਂਦਮਾਰੀ ਤੋਂ ਉਰਲੇ ਪਾਸੇ ਜਿਹੜੀ ਪਾਈਪਾਂ ਵਾਲੀ ਫੈਕਟਰੀ, ਉਹ ਜਿਹੜੀ ਬਣਾਉਂਦੀ ਹੈ, ਟਾਈਲਾਂ ਟੂਲਾਂ ਜੀ ਬਣਾਉਂਦੀ ਹੈ, ਉੱਥੇ ਸੂਏ ਦੇ ਕੋਲ ਇੱਕ ਨਰਸਰੀ, ਨਰਸਰੀ ਦੇ ਕੋਲ ਅਚਾਨਚੱਕ ਹੀ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੰਨੇ ਜਣੇ ਹੈਗੇ ਸੀ, ਕਿੰਨੇ ਜਣੇ ਨਹੀਂ ਹੈਗੇ ਸੀਗੇ। ਤੇ ਪਹਿਲਾਂ ਤਾਂ ਮਾਰੀ ਇਹ ਵੀ ਟੈਂਪੂ ਜਿਹੜਾ ਚਲਾਉਂਦਾ ਸੀ, ਉਹਦੇ ਤੇ ਮੈਂ ਸਾਈਡ ਤੇ ਬੈਠਾ ਸੀਗਾ। ਪਹਿਲਾਂ ਉਹਨੂੰ ਮਾਰਿਆ ਤੇ ਮੁੜ ਕੇ ਫਿਰ ਵੀ ਉਹਨਾਂ ਕੀ ਤਾਂ ਪੱਥਰ ਮਾਰਿਆ ਮੇਰੀ ਅੱਖ ਤੇ, ਤੇ ਮੈਂ ਇੰਨਾ ਮੈਂ ਤਾਂ ਖੂਨ ਖੂਨ ਲਹੂ ਲੁਹਾਨ ਹੋ ਗਿਆ, ਟੈਂਪੂ ਉਹ ਸਾਲਾ ਬੰਦ ਹੋ ਗਿਆ ਜੀ। ਤੇ ਉਹਨੂੰ ਖਿੱਚ ਕੇ ਮਗਰਲੇ ਪਾਸੇ ਲੈ ਗਏ ਸੀਗੇ। ਤੇ ਉਹ ਤੋਂ ਬਾਅਦ ਮੇਰੇ ਇੰਨੀ ਦਰਦ ਹੁੰਦੀ ਸੀਗੀ ਤੇ ਪਰ ਫਿਰ ਵੀ ਮੈਂ ਨਾ ਫਟਾਫਟ ਟੈਂਪੂ ਸਟਾਰਟ ਕਰਕੇ ਤੇ ਉਹਨੂੰ ਕਿਹਾ, ਮੈਂ ਕਿਹਾ ਤੂੰ ਫਟਾਫਟ ਨਾ ਇਹਨੇ ਪਿੱਛੇ ਚੜ੍ਹ ਜਾ ਫੱਟੇ ਤੇ। ਉਹ ਤੋਂ ਬਾਅਦ ਮੈਂ ਨਾ ਸਾਲਾ ਟੈਂਪੂ ਸਟਾਰਟ ਕਰਕੇ ਭਜਾ ਲਿਆ ਉੱਥੋਂ ਟੈਂਪੂ।
ਜੀ।
ਤੇ ਇਹ ਹੁਣ ਦਰਦ ਨਾਲ ਰੋਵੇ ਪਿਆ, ਮੈਂ ਕਿਹਾ ਤੂੰ ਫਟਾਫਟ ਚੜ੍ਹ ਜਾ ਫੱਟੇ ਤੇ।
ਜੀ।
ਉਹ ਇਹ ਫਿਰ ਫਟਾਫਟ ਫੱਟੇ ਤੇ ਚੜ੍ਹ ਕੇ ਤੇ ਅਸੀਂ ਮਸਾਂ ਹੀ ਉਦੋਂ ਪਹੁੰਚੇ ਜਿਹੜਾ ਕੋਲ ਪੈਲਸ ਜਿਹੜਾ ਬਣਿਆ ਪੁਲ ਤੋਂ ਲੰਘਦੇ ਨਾਲ ਹੀ।
ਜੀ।
ਵੀ ਅਸੀਂ ਜਾ ਕੇ ਬੈਠ ਕੇ ਤੇ ਸਾਡੇ ਮਾਲਕ ਨੂੰ ਫੋਨ ਕੀਤਾ। ਵੀ ਉਹ ਉਹਨਾਂ ਫਟਾਫਟ 10 ਕੁ ਮਿੰਟਾਂ ਬਾਅਦ ਸਾਡੇ ਕੋਲ ਪਹੁੰਚ ਗਏ ਜੀ ਉਹ।
ਜੀ।
ਫਿਰ ਉਹਨਾਂ ਨੇ ਸਾਨੂੰ ਬਹਾ ਕੇ ਲਿਆਂਦਾ ਜੀ ਇੱਥੇ।
ਕਿੰਨੇ ਜਣੇ ਸੀਗੇ ਜੀ ਉਹ?
ਹਾਂਜੀ।
ਕਿੰਨੇ ਜਣੇ ਸੀ, ਕੋਈ ਪਤਾ ਲੱਗਿਆ ਸੀ?
ਨਹੀਂ ਜੀ, ਨਹੀਂ, ਸਾਡੇ ਆਪਦੇ ਭਾ ਦੀ ਬਣ ਗਈ ਤੇ ਅਸੀਂ ਬੰਦੇ ਥੋੜ੍ਹਾ ਗਿਣਦੇ ਫਿਰੇ ਸੀਗੇ।
ਕੋਈ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀਗੇ?
ਹਾਂਜੀ।
ਕੋਈ ਹਥਿਆਰ ਵਗੈਰਾ ਵੀ ਸੀ, ਕੁਛ ਹੈਗਾ ਸੀ ਉਹਨਾਂ ਹੱਥ ਤੇ?
ਹਥਿਆਰ ਸਾਡੇ ਕੋਲ ਕੀ ਹੈ ਚੱਕਣ ਦਾ?
ਨਹੀਂ, ਨਹੀਂ, ਉਹਨਾਂ ਕੋਲ ਕੀ ਹੈਗਾ ਸੀ?
ਸਾਨੂੰ ਆਪਦੇ ਆਪ ਹੀ ਨਹੀਂ ਸੰਭਾਲਣ ਦਾ ਮੌਕਾ ਹੋਇਆ ਜੀ, ਤੇ ਫਿਰ ਬੰਦੇ ਥੋੜ੍ਹਾ ਗਿਣਦੇ ਫਿਰੇ ਸੀਗੇ।
ਜੀ। ਕੀ ਨਾਂ ਸਰ ਤੁਹਾਡਾ?
ਨਾਮ ਮੇਰਾ ਬਲਦੇਵ ਸਿੰਘ ਜੀ।